Shahkar channel ਵਿੱਚ ਦੋਸਤੋ ਤੁਹਾਡਾ ਸਵਾਗਤ ਹੈ। ਇੱਕ ਬਹੁਤ ਹੀ ਵਧੀਆ ਕਹਾਣੀ ਤੁਹਾਡੇ ਲਈ ਮੈਂ ਲੱਭ ਕੇ ਲਿਆਇਆ ਹਾਂ। ਇੱਕ ਭੋਲਾ ਭਾਲਾ ਨੌਜਵਾਨ ਜਿਸ ਦਾ ਸੁਪਨਾ ਹੈ ਕਿ ਉਹ ਵੀ ਕਦੇ ਪਹਾੜਾਂ ਤੇ ਜਾ ਸਕੇ। ਹਾਲਾਂਕਿ ਪਹਾੜ ਉਸ ਦੇ ਘਰ ਤੋਂ ਬਹੁਤੀ ਦੂਰ ਨਹੀਂ ਹਨ। ਉਸ ਦੇ ਖੇਤਾਂ 'ਚੋਂ ਪਹਾੜ ਉਸ ਨੂੰ ਸਾਫ਼ ਦਿਖਦੇ ਹਨ, ਪਰ ਦੂਰ ਹਨ। ਕਈ ਵਾਰ ਉਸ ਨੇ ਸੋਚਿਆ ਕਿ ਮੈਂ ਪਹਾੜਾਂ ਤੇ ਜਾਵਾਂ ਤੇ ਉੱਥੋਂ ਦਾ ਨਜ਼ਾਰਾ ਆਪਣੀਆਂ ਅੱਖਾਂ ਨਾਲ ਦੇਖ ਸਕਾਂ, ਪਰ ਹਰ ਵਾਰੀ ਕੋਈ ਨਾ ਕੋਈ ਮੁਸ਼ਕਲ ਆ ਜਾਂਦੀ ਤੇ ਉਸ ਦਾ ਇਹ ਸੁਪਨਾ ਸੁਪਨਾ ਹੀ ਬਣ ਕੇ ਰਹਿ ਜਾਂਦਾ। ਉਸ ਨੇ ਤਾਂ ਪਿਛਲੀ ਵਾਰ ਲਾਲਟੈਨ ਵੀ ਲੈ ਲਈ ਸੀ ਤਾਂ ਕਿ ਉਹ ਪਹਾੜਾਂ ਤੇ ਜਾ ਸਕੇ, ਕਿਉਂਕਿ ਜਾਣਾ ਉਸਨੇ ਰਾਤ ਦੇ ਸਮੇਂ ਸੀ। ਸਫ਼ਰ ਕਾਫੀ ਸੀ ਤੇ ਹਨੇਰੇ ਦੇ ਵਿੱਚ ਲਾਲਟੈਨ ਤੋਂ ਬਿਨਾਂ ਪੂਰਾ ਨਹੀਂ ਹੋਣਾ ਸੀ। ਸਮਾਂ ਆ ਗਿਆ ਜਦੋਂ ਉਹ ਪਹਾੜਾਂ ਦੀ ਸੈਰ ਲਈ ਤੁਰ ਪਿਆ। ਰਾਤ ਦੇ 2 ਵਜੇ ਹੋਣਗੇ। ਉਹ ਉੱਠਿਆ, ਉੱਠ ਕੇ ਤਿਆਰ ਹੋਇਆ, ਸਮਾਨ ਪੈਕ ਕੀਤਾ, ਲਾਲਟੈਨ ਫੜੀ ਤੇ ਪਹਾੜਾਂ ਨੂੰ ਤੁਰ ਪਿਆ। ਜਿਸ ਪਹਾੜ ਤੇ ਉਸਨੇ ਜਾਣਾ ਸੀ ਉਸ ਰਸਤੇ ਤੇ ਪੈ ਗਿਆ। ਜਦੋਂ ਉਹ ਥੋੜ੍ਹੀ ਦੂਰ ਗਿਆ, ਮੁੜ ਕੇ ਉਸਨੇ ਆਪਣੇ ਘਰ ਨੂੰ ਵੇਖਿਆ, ਚਾਰੇ ਪਾਸੇ ਫੈਲੇ ਹੋਏ ਹਨੇਰੇ ਨੂੰ ਵੇਖਿਆ ਤਾਂ ਇੱਕ ਵਾਰ ਤਾਂ ਉਹ ਡਰ ਗਿਆ। ਉਸਨੇ ਸੋਚਿਆ ਕਿ ਇਹ ਮੇਰੇ ਕੋਲੋਂ ਕੀ ਹੋ ਗਿਆ, ਰਾਤ ਦੇ ਵੇਲੇ ਉਹ ਵੀ ਇਕੱਲਾ, ਮੈਂ ਕਿਉਂ ਆਇਆ? ਜੇ ਕੋਈ ਮੈਨੂੰ ਜਾਨਵਰ ਜਾਂ ਕੋਈ ਲੁੱਟਣ ਦੇ ਲਈ, ਮਾਰਨ ਲਈ ਪੈ ਜਾਵੇ ਤਾਂ ਮੈਂ ਕੀ ਕਰਾਂਗਾ? ਉਹ ਉੱਥੇ ਹੀ ਡਰਦਾ ਮਾਰਾ ਬੈਠ ਗਿਆ ਤੇ ਇੰਤਜ਼ਾਰ ਕਰਨ ਲੱਗਾ ਕਿ ਕਦੋਂ ਸੂਰਜ ਨਿਕਲੇਗਾ ਤੇ ਬਾਕੀ ਸਫ਼ਰ ਉਹ ਫੇਰ ਪੂਰਾ ਕਰੇਗਾ। ਜਦੋਂ ਉਹ ਇੰਤਜ਼ਾਰ ਕਰ ਰਿਹਾ ਸੀ ਤਾਂ ਉਸਦੇ ਕੋਲ ਉਸਦੇ ਨਾਲ ਦੇ ਪਿੰਡ ਦਾ ਇੱਕ ਬੁੱਢਾ ਛੋਟੀ ਜਿਹੀ ਲਾਲਟੈਨ ਲੈ ਕੇ, ਜਿਸ ਦੇ ਨਾਲ ਥੋੜ੍ਹੀ ਜਿਹੀ ਹੀ ਦੂਰ ਦਿਸਦਾ ਸੀ, ਉਹ ਲੈ ਕੇ ਆ ਗਿਆ। ਉਸਨੇ ਬੈਠੇ ਨੌਜਵਾਨ ਨੂੰ ਵੇਖ ਕੇ ਕਿਹਾ, ਹਾਂ ਬਈ, ਤੂੰ ਇੱਥੇ ਬੈਠਾ ਹਾਂ, ਕੀ ਕਰ ਰਿਹਾ ਹਾਂ? ਪਹਾੜ ਨੂੰ ਚੱਲਿਆ ਹੈ ਕਿ ਘਰ ਨੂੰ ਚੱਲਿਆ ਹਾਂ? ਉਸਨੇ ਸਾਰੀ ਗੱਲ ਉਸ ਬਜ਼ੁਰਗ ਨੂੰ ਦੱਸੀ। ਉਸਨੇ ਕਿਹਾ ਕਿ ਮੇਰੇ ਕੋਲ ਬਹੁਤ ਛੋਟੀ ਜਿਹੀ ਲਾਲਟੈਨ ਹੈ, ਇਸ ਦੇ ਨਾਲ ਤੇ ਸਿਰਫ 10 ਕਦਮ ਹੀ ਮੈਨੂੰ ਅੱਗੇ ਦਿਸਦਾ ਹੈ, ਉਸ ਤੋਂ ਅੱਗੇ ਮੈਨੂੰ ਕੁਝ ਨਹੀਂ ਦਿਸਦਾ। 10 ਕਦਮਾਂ ਦੇ ਬਾਅਦ ਹਨੇਰਾ ਹੋ ਜਾਂਦਾ ਹੈ ਤੇ ਏਡੀ ਵੱਡੀ ਸੁੰਨਸਾਨ ਰਾਤ ਦੇ ਵਿੱਚ ਮੈਂ ਕਿਵੇਂ ਉਸ ਪਹਾੜ ਤੇ ਜਾਵਾਂਗਾ ਜਿਸ ਤੇ ਮੈਂ ਜਾਣਾ ਚਾਹੁੰਦਾ ਹਾਂ? ਉਹ ਬਜ਼ੁਰਗ ਹੱਸ ਪਿਆ। ਉਸਨੇ ਕਿਹਾ, ਪਾਗਲ, ਤੈਨੂੰ ਘੱਟੋ ਘੱਟ 10 ਕਦਮ ਤੇ ਦਿਸਦੇ ਹਨ ਨਾ? ਜਦੋਂ 10 ਕਦਮ ਪੂਰੇ ਕਰੇਗਾ, ਅੱਗੋਂ ਫੇਰ ਤੈਨੂੰ 10 ਕਦਮ ਦਿਖਣ ਲੱਗ ਪੈਣਗੇ। ਮੇਰੇ ਤੋਂ ਬਹੁਤ ਛੋਟੀ ਜਿਹੀ ਲਾਲਟੈਨ ਹੈ, ਮੈਨੂੰ 2-4 ਕਦਮ ਹੀ ਦਿਖਦਾ ਹੈ, ਪਰ 2-4 ਕਦਮ ਬਹੁਤ ਹੁੰਦੇ ਹਨ। ਜੇਕਰ ਬੰਦੇ ਨੂੰ ਇੱਕ ਕਦਮ ਵੀ ਅੱਗੇ ਦਿਸਦਾ ਹੋਵੇ ਤਾਂ ਉਹ ਸਾਰੀ ਦੁਨੀਆ ਘੁੰਮ ਸਕਦਾ ਹੈ। ਉਹ ਨੌਜਵਾਨ ਸਮਝ ਗਿਆ ਸੀ। ਉਹ ਉੱਠਿਆ ਤੇ ਪਹਾੜ ਦੇ ਵੱਲ ਨੂੰ ਤੁਰ ਪਿਆ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉਹ ਪਹਾੜ ਤੇ ਪਹੁੰਚ ਚੁੱਕਿਆ ਸੀ। ਦੋਸਤੋ, ਜੋ ਸੋਚਦਾ ਹੈ ਉਹ ਨਹੀਂ ਪਹੁੰਚਦਾ, ਜੋ ਤੁਰਦਾ ਹੈ ਉਹ ਹੀ ਆਪਣੇ ਟਿਕਾਣੇ ਤੇ ਪਹੁੰਚਦਾ ਹੈ। ਦੋਸਤੋ, ਯਾਦ ਰੱਖੋ, ਹਰ ਇੱਕ ਮਨੁੱਖ ਵਿੱਚ ਇੰਨਾ ਵਿਵੇਕ, ਇੰਨੀ ਰੋਸ਼ਨੀ ਜ਼ਰੂਰ ਹੁੰਦੀ ਹੈ ਕਿ ਉਹ 10 ਕਦਮ ਅੱਗੇ ਦੇਖ ਸਕਦਾ ਹੈ। ਇਹ ਤੁਹਾਡੇ ਤੇ ਹੈ ਕਿ ਤੁਸੀਂ ਉਸ ਰੋਸ਼ਨੀ ਨੂੰ ਕਿੰਨਾ ਕੁ ਤੈਅ ਕਰ ਸਕਦੇ ਹੋ, ਕਿੰਨੀ ਕੁ ਅੱਗੇ ਜਾ ਸਕਦੇ ਹੋ।